ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਜਸਪ੍ਰੀਤ ਸਿੱਧੂ ਤੇ ਆਪਾਂ ਆਏ ਹਾਂ ਤਲਵੰਡੀ ਸਾਬੋ। ਅੱਜ ਦਿਨ ਹੈਗਾ ਬੁੱਧਵਾਰ ਤੇ ਟਰੈਕਟਰ ਮੰਡੀ ਤੇ ਰੌਣਕਾਂ ਲੱਗੀਆਂ ਪਈਆਂ ਤੇ ਟਰੈਕਟਰ ਬਹੁਤ ਸਾਰੇ ਖੜਾ ਕੇ ਮਿਲਾਉਣਾ ਬਾਈ ਸ਼ਰਮਾ। ਹੋਰ ਜੀ ਸ਼ਰਮਾ ਜੀ, ਕੀ ਹਾਲ ਚਾਲ ਆ?
ਹੋਰ ਕੀ ਹਾਲ ਆ ਜਸਪ੍ਰੀਤ?
ਵਧੀਆ।
ਬਾਈ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਠੀਕ ਠਾਕ ਹੋ ਬਾਈ? ਮਹਾਰਾਜ ਸੱਚੇ ਪਾਤਸ਼ਾਹ ਬਾਈ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ। ਤੇ ਅੱਜ ਤਲਵੰਡੀ ਸਾਬੋ ਬੁੱਧਵਾਰ ਦਿਨ ਆ ਜੀ, 15 ਤਰੀਕ। ਤੇ ਅੱਜ ਦਿਖਾਉਂਦੇ ਆ ਬਾਈ ਰਮਨ ਦੇ ਰਮਨੇ ਦੇ ਟਰੈਕਟਰ ਆ। ਸਿੱਧੂ ਸਾਹਿਬ ਦੇ ਸਾਡੇ ਦੇ ਦੋਸਤ ਆਪਣਾ, ਆਪਾਂ ਉਹੀ ਟਰੈਕਟਰ ਫਰਮਾਉਂਦੇ ਹੁੰਦੇ ਆ ਬਾਈ ਜਿੱਥੇ ਜ਼ੋਰ ਹੁੰਦਾ। ਹਰ ਇੱਕ ਦੇ ਮੂਹਰੇ ਜਾ ਕੇ ਕੈਮਰਾ ਨਹੀਂ ਕਰੀਦਾ ਬਾਈ, ਹਰ ਇੱਕ ਦੇ ਮੂਹਰੇ ਕਰਨ ਦੇ ਜੀ ਉਹ ਕੰਮ ਨਹੀਂ ਹੈਗਾ। ਤੇ ਕੋਸ਼ਿਸ਼ ਕਰਾਂਗੇ ਸਿੱਧੂ ਸਾਹਿਬ ਦੇ ਟਰੈਕਟਰ ਜਾਇਜ਼ ਜਾਂ ਰੇਟ ਦਿਖਾਉਣ ਦੇ, ਹਨਾ। ਤੇ ਆਜੋ ਦਿਖਾਉਂਦੇ ਆ ਤੁਹਾਨੂੰ ਬਾਈ। ਸਭ ਤੋਂ ਪਹਿਲਾਂ ਆ ਗਿਆ ਹੌਲੈਂਡ 2000।
ਹੋ ਲੈਂਦੇ ਫਿਰ।
ਜਸਪ੍ਰੀਤ ਚਾਰੇ ਪਾਸੇ ਦਿਖਾ ਦੇ ਇਹਨੂੰ।
ਨਾ ਨਾ, ਚਾਹ ਨਹੀਂ ਪੀਣੀ।
ਇੱਕ ਚੈਲੰਜ ਆਪਣਾ ਜਸਪ੍ਰੀਤ, ਇੰਨੇ ਦਾ ਤੁਹਾਨੂੰ ਕੋਈ ਦੇ ਦੇਣਾ, ਆਪਾਂ ਬੈਠੇ ਆ ਬਾਈ ਜਿੰਨਾ ਇਹਦਾ ਕਹਾਂਗੇ।
ਠੀਕ ਹੈ, ਹਾਂ ਠੀਕ।
ਚਾਰੇ ਪਾਸੋਂ ਜਸਪ੍ਰੀਤ ਦਿਖਾ ਦੇ, ਸਾਰਾ ਓਰੀਜਨਲ ਆ। Punjab number PB 08, first party tractor ਆ ਬਾਈ, ਸਾਰੀ ਆਇਡੈਂਟੀ ਪ੍ਰੂਫ ਹੈ ਨਾਲ ਤੇ ਸਾਰਾ ਸਮਾਨ ਆ, ਡੰਡਾ ਫੱਟੀ ਛਤਰੀ ਜਿੱਥੇ ਦੀ ਗੇੜਾ ਦਿਆਂਗੇ।
ਹੂੰ ਹੂੰ ਠੀਕ ਹੈ।
2 speed tractor. Jaspreet gear ਆਪਣਾ ਸਿੱਧੂ ਸਾਹਿਬ ਟਰੈਕਟਰ ਗੇਅਰ ਇੰਜਨ ਦਾ ਕਿਵੇਂ ਹੈ?
ਹਾਂਜੀ, ਓਕੇ ਓਕੇ ਵੀਰ ਜਮਾ
ਗੇਅਰ ਇੰਜਨ ਦਾ ਕਿਵੇਂ ਹੈ?
ਇੰਜਨ ਗੇਅਰ ਜਮਾ ਓਕੇ ਭਰਾ।
ਠੀਕ ਹੈ। ਆਹ ਤਾਂ ਹੁਣ ਲਿਖਿਆ ਪਿਆ 3,25,000।
ਹਾਂਜੀ, ਫੜਨਾ ਯਾਰ, ਦੇਖ ਲੈ ਕਿੰਨੇ ਕਿਤੇ ਲੱਗਦਾ ਕੋਈ ਜਾਇਜ਼ ਜਗ੍ਹਾ।
ਕਿੰਨੇ ਦਾ ਜਸਪ੍ਰੀਤ? ਕਰਾਉਣੀ ਮੈਂ ਤਾਂ ਹੁਣ ਕੁਝ ਹੋਰ ਹੀ ਬੋਲੂਗਾ, ਤੂੰ ਫਿਰ ਹੋਰ ਹੀ ਜਿਹੜਾ ਮੂੰਹ ਕਰੇ। ਕਿਉਂ ਜੀ, ਕਿੰਨੇ ਦਾ ਬਾਈ?
3 ਲੱਖ ਰੁਪਏ ਦੇ ਚਿੱਪ ਵਾਲੀ ਕਾਪੀ ਆ, ਸਾਰੇ ਆਈਡੀ ਪ੍ਰੂਫ ਨੇ, ਓਕੇ ਟਰੈਕਟਰ। ਅਰਜਨ ਬਾਬਾ ਵੀ ਆਇਆ ਜੀ।
ਇਹ ਆਹ ਕਾਪੀ ਆ ਬਾਈ ਇਹਦੀ,
12ਵੇਂ ਮਹੀਨੇ ਦਾ ਟਰੈਕਟਰ ਹੈ,
12 ਤਰੀਕ ਆ, ਸੌਰੀ 12ਵੇਂ ਮਹੀਨੇ ਦੀ ਕਾਪੀ ਆ ਬਾਈ। 9 ਹੀ ਸਮਝੋ, 2008 ਮਾਡਲ ਆ, 9 ਚ ਕਾਪੀ ਬਣੀ ਆ, 9 ਹੀ ਸਮਝੋ ਵੀਰੇ, ਸਾਰੇ ਆਇਡੈਂਟੀ ਪ੍ਰੂਫ ਆ ਇਹਦੇ ਨਾਲ।
2008।
ਬਾਈ ਕਹਿੰਦਾ 3 ਲੱਖ ਦਾ ਦੇ ਦਾਂਗੇ, 2,95,000 ਦਾ ਟਰੈਕਟਰ ਲੈ ਜਿਓ ਬਾਈ।
ਠੀਕ ਹੈ।
ਤੇ ਤੁਹਾਨੂੰ ਪਤਾ ਬਿਰਤ ਕਰਨ ਨੂੰ ਤਾਂ ਮੈਂ ਹਟਦਾ। ਇੱਕ ਨਾ ਜਸਪ੍ਰੀਤ ਤੁਹਾਨੂੰ ਬਿਲਕੁਲ ਨਵਾਂ ਟਰੈਕਟਰ ਦਿਖਾਵਾਂ, ਬਸ ਜਾਇਜ਼ ਆ, ਬਸ ਕੱਲੇ ਹਾਰ ਦੀ ਘਾਟ ਆ,
ਆ ਸਹੀ ਨਾ ਹੂੰ
ਬਿਲਕੁਲ ਨਵਾਂ। ਚੱਲਿਆ 500-400 ਘੰਟਾ ਇਹ,
ਇਹ 550 ਘੰਟੇ
550 ਘੰਟਾ। ਜਸਪ੍ਰੀਤ ਚਾਰੇ ਪਾਸੇ ਦਿਖਾ ਦੇ, ਟੌਪ ਮਾਡਲ ਆ ਵੀਰੇ, ਅਰਜਨ ਲੋਗੋ 605 ਤੇ ਸਾਰਾ ਸਮਾਨ ਆ ਇਹਦੇ ਨਾਲ ਜੋ ਕੰਪਨੀ ਵੱਲੋਂ ਆਉਂਦਾ ਵੀਰੇ।
2001 ਤੋਂ ਹੀ ਆਇਆ ਹੋਇਆ।
ਹੂੰ
ਤੇ ਸਰਵਿਸਾਂ ਵੀ ਇਹਦੀਆਂ ਪੂਰੀਆਂ
ਨਹੀਂ
ਨਹੀਂ ਹੁੰਦਾ ਤਾਂ ਪੰਜਾਬ ਨੰਬਰ ਬਠਿੰਡਾ ਨੰਬਰ ਆ, ਫਸਟ ਪਾਰਟੀ ਆ ਬਾਈ। ਨਾਲ ਦੇ ਟਾਇਰ ਹੈਗੇ 90 95 ਪੈਸੇ।
ਠੀਕ ਹੈ।
ਠੀਕ ਹੈ, ਦੋ ਦੋ ਸਰਵਿਸਾਂ ਹੋਈਆਂ ਟਰੈਕਟਰ ਦੀਆਂ।
ਹੂੰ।
2022 ਮਾਡਲ ਹੈ ਇਹ?
ਹਾਂਜੀ ਹਾਂਜੀ।
2022 ਮਾਡਲ ਆ ਜੀ, ਫੁੱਲ ਟੌਪ ਆ ਜੀ, 7,65,000 ਡਿਮਾਂਡ ਬਾਈ। ਕਿੰਨੇ ਦਾ?
ਜੇ ਘੱਟ ਵੱਧ ਨਹੀਂ ਕਰਨਾ ਤਾਂ ਦੇ ਦਿਆਂਗੇ ਵੀਰੇ 7,25,000।
ਮੇਰਾ ਤਾਂ ਜੀ ਐਂ ਕਰਦਾ ਸੀ ਸਿੱਧੂ,
ਹਾਂਜੀ।
ਤੈਨੂੰ ਸਹੀ ਗੱਲ ਦੱਸਾਂ ਹੈ, ਇੱਕ ਤਾਂ ਮੇਰਾ ਐਂ ਕਰਦਾ ਸੀ ਬਾਈ ਬਾਬਾ ਖੜੇ ਆ ਕਿ ਪੂਰੇ ਹੀ 7 ਕਹਿ ਦਈਏ,
ਨਹੀਂ
ਪੂਰੇ ਹੀ 7 ਲੱਖ ਕਹਿ ਦਈਏ।
ਨਹੀਂ, ਪੂਰੇ 7 ਘਾਟਾ ਪਊਗਾ।
15,000 ਐ ਨਾ, 20 ਤਾਂ ਮਾੜਾ ਹੀ ਹੁੰਦਾ ਯਾਰ। ਯਾਰ ਕੋਈ ਗੱਲ ਨਹੀਂ ਯਾਰ, ਕੁਛ ਕਹੀ ਜਾਵੇ ਯਾਰ।
ਹਾਂ।
15,000 ਦਾ ਲੈ ਜਾਓ, 10,000 ਮੈਂ ਲਾਤਾ।
ਠੀਕ।
ਪੁਰਾਣਾ ਟਰੈਕਟਰ ਵੀ ਕੱਟਿਆ ਜਾਊ, ਲੋਨ ਫਾਈਨੈਂਸ ਵੀ ਹੋ ਜੂ।
ਠੀਕ ਹੈ।
ਕਿਉਂ ਸਿੱਧੂ?
ਜੋ ਮਰਜ਼ੀ ਕਰੋ, ਸਾਰਾ ਟਰੈਕਟਰ ਇਹਨੇ ਲੱਗਦੇ ਕਲਮ ਵੀ ਨੀ ਲੱਗੀ, ਇਹ ਚੀਜ਼ ਦੀ ਵੀ ਜ਼ਿੰਮੇਵਾਰੀ।
ਆ ਜਾ ਬਾਈ।
ਅੱਛਾ, ਨੋ ਸਿਰਾ ਹੀ ਆ, ਨਵਾਂ ਹੀ ਪਿਆ, ਜਮਾ ਹੀ ਨਵਾਂ।
ਜਮਾ ਕਿਤੇ ਕਲਮ ਵੀ ਨੀ ਲੱਗੀ, ਚੈਲੰਜ ਆ ਕੇ ਦੇਖ ਕੇ ਨਟ ਨੂੰ ਨਹੀਂ ਲੱਗੀ।
ਹਾਂ ਹਾਂ।
ਬਾਈ, ਇਹ ਤਾਂ ਨਵਾਂ ਹੀ ਆ।
ਹੂੰ।
ਹੋਰ ਕਿਹੜਾ ਸਿੱਧੂ? ਉਸ ਤੋਂ ਬਾਅਦ ਆ ਗਿਆ ਬਾਈ 55 ਵਾਲਾ ਸੋਨਾਲੀਕਾ, 2004 ਮਾਡਲ ਆ।
ਠੀਕ
ਟਾਇਰ ਹੈਗਾ ਮੂਹਰੇ ਦਾ ਨਵੀਂ ਆ ਬਾਈ, ਪਿਛਲੇ ਬਾਈ 85 90 ਪੈਸੇ ਆ।
ਠੀਕ ਹੈ। ਹੂੰ
ਸਾਰਾ ਓਰੀਜਨਲ ਆ, ਕੋਕਾ ਸੀ ਟਰੈਕਟਰ ਆ, 2004 ਮਾਡਲ ਆ।
ਹੂੰ ਹੂੰ।
ਰੇਟ ਲਿਖੀ ਬੈਠਾ 2,75,000 ਰੁਪਿਆ। ਕਿੰਨੇ ਦਾ?
2,75,000।
ਇਹ 55,000 ਦਾ ਦੇ।
ਇੱਕ ਨਾ ਤੁਸੀਂ ਕਮੈਂਟ ਕੀਤਾ ਸੀ, ਪਤਾ ਨਹੀਂ ਕਿਹੜੇ ਵੀਰ ਨੇ, ਸ਼ਾਇਦ ਬਾਹਰੋਂ ਕੀਤਾ ਸੀ, ਕਿ ਸ਼ਰਮਾ ਤੇਰਾ ਭੇਤ ਪਾ ਗਏ ਲੋਕ।
ਹਾਂ ਹਾਂ
ਉਹ ਸੱਚੀ ਪਾ ਗਏ।
ਹਾਂ ਹਾਂ
ਇਹਨੂੰ ਪਤਾ ਲੱਗ ਗਿਆ ਕਿ 5-4000 ਘਟਾਊਗਾ ਭੈਣ ਨਾਲ ਬਾਹਮਣ, ਤੇ ਵੱਧ ਦੱਸਣ ਲੱਗ ਗਿਆ।
ਹਾਂ ਹਾਂ ਹਾਂ
ਮੈਂ ਤਾਂ 40,000 ਦਾ ਕਹੂੰਗਾ,
ਨਹੀਂ
45,000 ਦਾ ਲੈ ਜਾਓ ਬਾਈ, ਕੁਛ ਕਹੀ ਜਾਵੇ।
ਹਾਂ, 45।
ਨਹੀਂ, 2.5 ਲੱਖ ਦਾ ਦੇ ਦਿਆਂਗੇ।
ਲੈ ਲੈ ਲੈ, ਆ ਗਿਆ ਨਾ ਲਾਈਨ ਤੇ,
ਠੀਕ ਹੈ ਸਰ।
ਹਾਂ
ਹਾਂ ਵੀਰ,
ਆ ਗਿਆ ਨਾ ਲਾਈਨ ਤੇ।
ਹਾਂ ਹਾਂ।
45 ਹੀ ਕਹਤਾ ਤਾਂ 45 ਦਾ ਹੀ ਲੈ ਜਿਓ।
ਹੁੰਦਾ।
ਲੈ ਬਾਈ, ਤੁਹਾਨੂੰ ਇੱਕ ਚੀਜ਼ ਦਿਖਾਵਾਂ ਬਾਈ, ਕੋਕਾ ਪੀਸ ਆਹ ਪੁਰਜਾ ਨਹੀਂ ਮਿਲਦਾ।
ਇੰਜਨ ਗੇਅਰ ਦਾ ਟਰੈਕਟਰ ਓਕੇ।
ਹਾਂ
ਕਿਉਂ ਸਿੱਧੂ ਬਾਈ?
ਹਾਂਜੀ,
ਯਾਰ ਸਹੁੰ ਤਾਂ ਮੈਂ ਖਾਂਦਾ ਨਹੀਂ,
ਹਾਂ।
ਪਰ ਟਰੈਕਟਰ ਬਾਈ ਕੋਕਾ ਹੀ ਆ,
ਸਹੀ।
ਟਰੈਕਟਰ ਓਕੇ ਜਮਾ ਵੀਰ,
ਰੁਪਈਏ ਦਾ ਰੁਪਈਆ ਟਰੈਕਟਰ ਆ ਬਾਈ।
ਹੂੰ
ਕੋਈ ਦਿੱਕਤ ਵਾਲੀ ਗੱਲ ਨਹੀਂ। ਇਹਦੇ ਨਾਲ ਮੈਂ ਆਪ 270 ਰੁਪਏ ਸਰਕਾਰੀਆਂ ਤੂੜੀ ਦੀਆਂ ਬਣਾਈਆਂ ਨੇ, ਆਪ ਚਲਾਇਆ ਤੇ।
ਟਰੈਕਟਰ ਯਾਰ, ਟਰੈਕਟਰ ਪਿਆ ਯਾਰ 18
ਹੂੰ।
ਹਾਂ, ਘੈਂਟ ਟਰੈਕਟਰ।
20 ਬੰਡਲ ਵਰਗਾ ਪਿਆ
ਹਾਂ, ਘੈਂਟ ਟਰੈਕਟਰ।
ਸਹੀ ਗੱਲ ਹੈ।
ਕਿ ਪਿਆ ਨਹੀਂ ਵੀਰੇ?
ਹਾਂ,
ਤੇ ਸਿੱਧੂ ਨੰਬਰ ਕਿੱਥੋਂ ਦਾ?
ਇਹਦਾ ਹਰਿਆਣਾ ਨੰਬਰ ਹੈ ਵੀਰੇ, ਐਨਓਸੀ ਲੈ ਦੇਂਗੇ।
ਫੁੱਲ
ਫੁੱਲ ਟੌਪ ਆ, ਡਬਲ ਡਿਸਟ੍ਰੀਬਿਊਟਰ, 3 ਸਪੀਡ ਹੈ, ਗਰਾਊਂਡ ਪੀਟੀਓ
ਟੌਪ ਮਾਡਲ ਆ, ਡਬਲ ਡਿਸਟ੍ਰੀਬਿਊਟਰ ਆ, 3 ਸਪੀਡ ਆ, 16 ਇੰਚ ਟਾਇਰ ਆ ਪਿਛਲੇ,
ਹਾਂ
ਹੈ। ਹਾਂ, ਸਾਰਾ ਟੌਪ।
ਪਾਵਰ ਸਟੀਅਰਿੰਗ ਆ, ਸਾਰਾ ਸਮਾਨ ਆ, ਡੰਡਾ ਪੱਟੀ ਛਤਰੀ। ਟਾਇਰ ਹੈਗਾ ਬਾਈ 85 90 ਪੈਸੇ।
ਹਾਂ।
55 HP ਵਾਲਾ ਟਰੈਕਟਰ ਆ ਵੀਰੇ ਇਹ।
ਠੀਕ।
ਹਾਂ, ਪਲੱਸ ਵਾਲਾ ਵੀਰ।
ਠੀਕ ਹੈ ਗੱਲ। 5.15 ਰੇਟ ਹੋ ਗਿਆ। ਮੇਰਾ ਜੀ ਦੱਸ ਦੇਣਾ ਮੈਂ ਕੀ ਕਹਿਣਾ, ਕਹਿ ਨੂੰ ਕਹਿਣਾ ਹੁੰਦਾ ਪਹਿਲਾਂ ਹੀ ਕਹਿਣਾ ਤੈਨੂੰ।
ਠੀਕ ਹੈ, ਕਹਿ ਦੇ ਕਹਿ ਦੇ।
4,75,000 ਕਹਿਣ ਨੂੰ ਜੀ ਕਰਦਾ।
ਹੂੰ
ਨਹੀਂ ਸ਼ਰਮਾ ਘੱਟ। ਚੱਲ ਜੇ ਤੂੰ ਕਹਿਣਾ 85,000 ਦਾ ਟਰੈਕਟਰ ਆਪਾਂ ਦੇ ਦਾਂਗੇ ਯਾਰ, 90 95 ਹਜ਼ਾਰ।
5000 ਮੇਰਾ ਰੱਖ ਲੈਣੇ,
ਹਾਂ
ਨਹੀਂ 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 ਨਹੀਂ
ਮੇਰਾ ਇਸ਼ਾਰਾ ਸਮਝੇ। ਹੁਣ ਟਰੈਕਟਰ ਲੈ ਜਿਓ 80,000 ਦਾ,
ਹਾਂ ਹਾਂ
ਨਹੀਂ ਯਾਰ ਸ਼ਰਮਾ ਧੱਕਾ
ਬਾਕੀ ਮੌਕਾ।
ਹਾਂ
ਜਮਾ ਓਕੇ ਜੈਸ ਨੂੰ ਆਇਆ।
ਪਹਿਲੀ ਵਾਰ ਤੇਰੀ ਵੀਡੀਓ ਬਣਾਉਣ ਲੱਗਿਆ ਮੈਂ।
ਨਹੀਂ ਕੋਈ ਦਿੱਕਤ ਹੀ ਨਹੀਂ ਫਿਰ ਤੈਨੂੰ
80,000 ਦਾ ਟਰੈਕਟਰ ਲੈ ਜਿਓ, ਬਾਕੀ ਮੌਕਾ, ਇਸ਼ਾਰਾ ਸਮਝਿਓ।
ਹਾਂ ਹਾਂ, ਲੈ ਜਾਓ ਤਸੱਲੀ ਜੀ।
ਉਸ ਤੋਂ ਬਾਅਦ ਆਇਆ ਸੀ, ਉਸ ਤੋਂ ਬਾਅਦ ਆ ਗਿਆ ਸੋਨਾਲੀਕਾ 2009 ਮਾਡਲ ਆ। ਮੂਹਰਲੇ ਟਾਇਰ ਬਾਈ ਹੈਗਾ 90 90 ਪੈਸੇ, ਪਿਛਲੇ ਹੈਗਾ 85 ਤੇ।
ਹੂੰ, ਠੀਕ।
ਸਾਰਾ ਓਰੀਜਨਲ, ਕਿਤੋਂ ਰੰਗ ਪੇਂਟ ਨਹੀਂ ਹੋਇਆ, ਡੰਡਾ ਫੱਟੀ ਛਤਰੀ ਨਾਲ ਆ।
ਹਾਂ
ਇਹ ਵੀ ਆਪਣਾ 3,15,000 ਰੁਪਇਆ ਹੋ ਗਿਆ।
ਆਪਣਾ ਹੀ ਆਪਣਾ।
2 ਲੱਖ ਕਿੰਨੇ ਦਾ ਕਹਿੰਦੇ ਹੁਣ?
ਇਹ 90,000 ਦਾ ਦੇ ਦਾਂਗੇ 2 ਲੱਖ।
85 ਕਾ ਹੈ
ਨਹੀਂ ਨਹੀਂ ਸ਼ਰਮਾ ਧੱਕਾ।
ਨਾ, 85।
ਪੰਜਾਬ ਨੰਬਰ ਟਰੈਕਟਰ ਆ, ਚੰਗਾ ਟਰੈਕਟਰ ਆ ਮੁੱਲ।
ਪੰਜਾਬ ਰੱਖ ਲਈ, ਪੰਜਾਬ ਵਾਲਾ ਰੱਖ ਲਈ, ਸਾਨੂੰ ਹਰਿਆਣਾ ਦੇ ਦੇ।
ਹਾਂ
ਨਹੀਂ, ਹਰਿਆਣੇ ਦਾ ਹਰਿਆਣਾ ਰੇਟ ਹੋਊ, ਪੰਜਾਬ ਆ ਜਿਹੜਾ ਉਹਦਾ ਪੰਜਾਬ ਵਾਲਾ ਰੇਟ ਹੋਊ ਜਿਹੜਾ ਤੈਨੂੰ ਪਤਾ।
ਕਹਿ ਦੇ 80,000,
ਨਹੀਂ, 90,000 ਦਾ।
85 ਕਹਿ ਤੂੰ ਯਾਰ, ਭਾਵੇਂ ਮੇਰੇ ਕੰਨ ਤੇ ਹੀ ਮਾਰੇ, ਮੈਂ
ਹੂੰ,
ਨਹੀਂ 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 ਧੱਕਾ।
ਤਾਂ 80,000 ਕਹੂੰ। ਮੈਨੂੰ ਨਾ ਦੇਈਂ, ਮੈਥੋਂ ਲੈ ਲਈ। ਆ ਲੈ, ਪਹਿਲਾਂ ਲੈ ਲੈ ਮੈਥੋਂ ਦੇ ਮੈਂ 85,000 ਦਾ ਲੈ ਜਾਓ, ਬਾਕੀ ਤੁਸੀਂ ਸਮਝ ਗਏ।
ਨਹੀਂ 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 ਨਹੀਂ।
ਸਮਝ ਗਿਆ।
ਠੀਕ ਹੈ ਬਾਈ,
ਠੀਕ ਹੈ ਜੀ, ਠੀਕ ਹੈ। ਬਾਕੀ ਗੇੜਾ ਗੂੜਾ ਦੇ ਦੇ ਉੱਤੋਂ ਟਰੈਕਟਰ ਦੀ, ਵਧੀਆ ਟਰੈਕਟਰ ਆ, ਪੰਜਾਬ ਨੰਬਰ ਟਰੈਕਟਰ ਆ।
ਚਾਰੇ ਪਾਸੋਂ ਟਰੈਕਟਰ ਦਿਖਾ ਦੇ ਤੇ ਧੱਕਾ ਕਰ ਦਈਦਾ ਆਪਾਂ ਯਾਰਾਂ ਮਿੱਤਰਾਂ ਨਾਲ।
ਸਹੀ ਗੱਲ ਹੈ। ਸ਼ੇਅਰ ਜ਼ਰੂਰ ਕਰ ਦਿਓ ਬਈ ਵੀਡੀਓ ਨੂੰ।
ਜਾਂ ਟਰੈਕਟਰ ਬਾਹਰ ਕੇ ਚਲਾ ਕੇ ਫੇਰ ਲੈ ਕੇ ਜਾਓ।
ਸਿਰਾ ਹੀ ਆ ਜਮਾ।
ਜਸਪ੍ਰੀਤ ਚ ਪੁਰਾਣਾ ਟਰੈਕਟਰ ਕੱਟਿਆ ਜਾਊਗਾ, ਜਿੰਨੇ ਦਿਖਾਏ ਸਾਰਿਆਂ ਚ ਪੁਰਾਣੇ ਕੱਟੇ ਜਾਣਗੇ।
ਠੀਕ ਆ ਬਾਈ, ਪੁਰਾਣਾ ਟਰੈਕਟਰ ਕੱਟਿਆ ਜਾਊਗਾ ਬਾਈ।
ਜਿਹੜਾ 11 ਮਾਡਲ ਤੋਂ ਉੱਪਰ ਆ, ਉਹ ਤੇ ਲੋਨ ਵੀ ਹੋ ਜੂ।
ਠੀਕ ਠੀਕ।
ਠੀਕ ਹੈ ਗੱਲ। ਤੇ ਮੇਰਾ ਮੋਬਾਈਲ ਨੰਬਰ ਹੈਗਾ 94788 4545, 88729 4545।
ਹੂੰ ਹਾਂ
ਠੀਕ ਹੈ ਗੱਲ। ਜਿੱਤੋਂ ਜਿਹੜਾ ਮਰਜ਼ੀ ਟਰੈਕਟਰ ਲੈਣਾ ਹੋਵੇ ਬਾਈ, ਆਪਾਂ ਨੂੰ ਫੋਨ ਕਰ ਲਿਓ। ਲੋਨ ਫਾਈਨੈਂਸ ਵੀ ਕਰ ਲੈਣੇ ਆ, ਪੁਰਾਣਾ ਟਰੈਕਟਰ ਵੀ ਕੱਟ ਲੈਣੇ ਆ।
ਹਾਂ,
ਟਰੈਕਟਰ ਉਨੇ ਕੁ ਦਾ ਕੱਟਦੇ।
ਬਾਹੂਗਾ ਖੜ੍ਹਾ। ਚੱਲ ਪਾਪਾ, ਚੱਲ ਹੁਣ ਚੱਲਿਆ।
ਕੀ ਕਿੱਥੋਂ ਚੱਲਾਂ?
ਉੱਥੋਂ ਉਹ ਆਪਣਾ ਤੂੰ ਦੂਰੀ ਵਾਰੀ ਦੱਸ ਦੇ, ਕੋਈ ਨਹੀਂ, ਇਹ ਤਾਂ ਮੈਂ ਫੇਰ ਲਾ ਇਹਦਾ।
ਸਾਰੇ ਟਰੈਕਟਰ ਦਾ
ਹਾਂ, ਮਾੜਾ ਜਿਹਾ ਦੱਸ ਦੇ, ਕੋਈ ਚੱਕਰ ਹੀ ਨਹੀਂ।
ਜੀ 2010 ਮਾਡਲ ਆ ਜੀ, 750 ਸੋਨਾਲੀਕਾ, ਟਾਇਰ ਹੈਗੇ 70 ਪੈਸੇ, ਸਾਰਾ ਓਰੀਜਨਲ, ਕਿਤੋਂ ਰੰਗ ਪੇਂਟ ਨਹੀਂ ਹੋਇਆ ਬਾਈ।
ਹਾਂ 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 ਹਾਂ
ਚਲਾ ਕੇ ਬਾਹ ਕੇ ਆਪਦੀ ਤਸੱਲੀ ਕਰਕੇ ਲੈ ਕੇ ਜਾਇਓ।
ਹਾਂ,
ਤੇ ਡਿਮਾਂਡ ਹੈ ਕਿ 2 ਲੱਖ ਤੇ 80,000 ਰੁਪਿਆ।
80,000।
ਟਰੈਕਟਰ ਦੇ ਦਾਂਗੇ 2,65,000 ਰੁਪਏ ਦਾ।
ਠੀਕ ਹੈ ਜੀ।
ਤੇ
ਅੱਗੇ ਆ ਗਿਆ, ਕਿਹੜਾ ਆ ਗਿਆ ਅੱਗੇ?
ਅੱਗੇ ਕੁਝ ਨਹੀਂ ਆਇਆ, ਇਹਦਾ ਬਾਬਾ ਮਿਲਣ ਆਇਆ ਪਹਿਲੇ।
ਅੱਛਾ, ਠੀਕ ਹੈ।
ਮੋਬਾਈਲ ਨੰਬਰ ਹੈਗਾ ਮੇਰਾ 94788 4545।
ਹਾਂ
WhatsApp number ਹੈਗਾ 88729 4545। ਪੇਜ ਨੂੰ ਕਰ ਰਹੇ ਬਾਈ ਜੀ ਫੋਲੋ, ਸ਼ਰਮਾ ਤਲਵੰਡੀ ਸਾਬੋ ਵਾਲਾ YouTube ਤੇ, Facebook ਤੇ ਸ਼ਰਮਾ ਆ ਸ਼ਰਮਾ ਟਰੈਕਟਰਸ।
ਹੂੰ ਹੂੰ, ਹਾਂ।
ਤੇ ਦੱਬ ਕੇ ਲਾਈਕ, ਕਮੈਂਟ, ਸ਼ੇਅਰ ਕਰਿਓ ਬਾਈ।
ਹਾਂ।
ਤੇ ਕਮੈਂਟ ਵੀ ਕਰਿਓ ਤਾਂ ਰੱਜ ਕੇ।
ਹਾਂ।
ਪਤਾ ਲੱਗ ਜਾਂਦਾ ਬੰਦੇ ਦੀ ਔਕਾਤ ਕਿੰਨੀ ਕੁ ਆ, ਕਿੱਥੇ ਗਲਤ ਹੈ ਤੇ ਕਿੱਥੇ ਸਹੀ ਹੈ।
ਸਹੀ ਗੱਲ। ਸਹੀ ਗੱਲ ਆ।
ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।